Garhshankar ਦੀ ਤਹਿਸੀਲ ਕੰਪਲੈਕਸ ਦੀ ਕਚਹਿਰੀ ਦੇ ਅੰਦਰ ਸੜਕ ਦੇ ਖਸਤਾ ਹਾਲਾਤ ਹੋਣ ਕਰਕੇ ਇੱਥੇ ਕੰਮ ਕਰਾਉਣ ਆਏ ਲੋਕਾਂ ਅਤੇ ਰਾਹਗੀਰਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜਾਣਕਾਰੀ ਦਿੰਦੇ ਹੋਏ ਐਡਵੋਕੇਟ ਹਰਮੇਸ਼ ਲਾਲ ਆਜ਼ਾਦ, ਐਡਵੋਕੇਟ ਲਲਿਤ ਕੁਮਾਰ ਦੀਪਾ ਅਤੇ ਹੋਰਾਂ ਨੇ ਦੱਸਿਆ ਹੈ ਕਿ ਤਹਿਸੀਲ ਕੰਪਲੈਕਸ ਦੇ ਅੰਦਰ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਅਤੇ ਪ੍ਰਸ਼ਾਸਨ ਦੀ ਅਣਦੇਖੀ ਦੇ ਕਾਰਨ ਇੱਥੇ ਸੜਕ ਦੇ ਵਿੱਚ ਵੱਡੇ ਵੱਡੇ ਟੋਏ ਪੈ ਚੁੱਕੇ ਹਨ ਅਤੇ ਜੋ ਥੋੜ੍ਹਾ ਜਿਹਾ ਮੀਂਹ ਜਦੋਂ ਪੈਂਦਾ ਹੈ ਇੱਥੇ ਇਸ ਤੋਂ ਲੰਘਣਾ ਵੀ ਜਿਹੜਾ ਆ ਔਖਾ ਹੋ ਜਾਂਦਾ ਆ। ਉਹਨਾਂ ਨੇ ਦੱਸਿਆ ਕਿ ਇਸ ਥਾਂ ਤੇ ਤਹਿਸੀਲ ਕੰਪਲੈਕਸ, ਕਚਹਿਰੀ ਅਤੇ ਕੋਰਟ ਵੀ ਮੌਜੂਦ ਹਨ, ਜਿਸ ਦੇ ਵਿੱਚ ਵੱਡੀ ਗਿਣਤੀ ਤੇ ਲੋਕਾਂ ਦਾ ਆਉਣਾ ਜਾਣਾ ਲੱਗਾ ਰਹਿੰਦਾ ਹੈ। ਉਹਨਾਂ ਨੇ ਦੱਸਿਆ ਕਿ ਇਸ ਥਾਂ ਤੇ ਸੜਕ ਤੋਂ ਇਲਾਵਾ ਪਾਰਕਿੰਗ ਦੀ ਵੱਡੀ ਸਮੱਸਿਆ ਬਣੀ ਹੋਈ ਹੈ ਅਤੇ ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸੜਕ ਨੂੰ ਬਣਾਇਆ ਜਾਵੇ ਅਤੇ ਪਾਰਕਿੰਗ ਦੀ ਸਮੱਸਿਆ ਦਾ ਵੀ ਹੱਲ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਇਹ ਪਰੇਸ਼ਾਨੀ ਤੋਂ ਰਾਹਤ ਮਿਲ ਸਕੇ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਜਿਹੜਾ ਸਾਰਾ ਇਹ ਐਡਮਿਨਿਸਟ੍ਰੇਸ਼ਨ ਦਾ ਕਸੂਰ ਆ। ਐਡਮਿਨਿਸਟ੍ਰੇਸ਼ਨ ਪੈਸੇ ਅ, ਲੈ ਰਹੀ ਆ, ਕਹਿੰਦੀ ਆ ਵਰਤ ਦਿੱਤੇ, ਲੇਕਿਨ ਇਹ ਸੜਕ ਜਿਹੜੀ ਆ ਅ, ਸਦਾ ਲਈ ਟੁੱਟੀ ਰਹਿੰਦੀ ਆ, ਇਹ ਕਦੇ ਵੀ ਨਵੀਂ ਨਹੀਂ ਬਣੀ ਹੈਗੀ। ਇੱਥੇ ਦੀ ਪਾਰਕਿੰਗ ਦੀ ਪ੍ਰੋਬਲਮ ਆ, ਮਤਲਬ ਬਿਨਾਂ ਮਤਲਬ ਤੋਂ ਪਾਰਕਿੰਗ ਖੜ੍ਹੀ ਹੁੰਦੀ ਆ ਸਵੇਰ ਤੋਂ ਸ਼ਾਮ ਤੱਕ। ਜਿਹੜੀ ਆ ਪਾਰਕਿੰਗ ਦੀ ਬਹੁਤ ਵੱਡੀ ਪ੍ਰੋਬਲਮ ਹੁੰਦੀ ਆ ਅਤੇ ਇਹ ਜਿਹੜੀ ਆ ਸ- ਆ ਪਾਣੀ ਦੀ ਪ੍ਰੋਬਲਮ ਆ, ਲੋਕਾਂ ਦੇ ਕੱਪੜੇ ਭਿੱਜਦੇ ਆ, ਲੋਕਾਂ ਦੇ ਕਾਰਾਂ ਜਿਹੜੀਆਂ ਡਿਸਟਰੋਏ ਹੁੰਦੇ ਆ, ਟਾਇਰਾਂ ਦੀ ਪ੍ਰੋਬਲਮ ਆਉਂਦੀ, ਹੋਰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ। ਲੇਕਿਨ ਇਹ ਜਿਹੜੀ ਆ ਐਡਮਿਨਿਸਟ੍ਰੇਸ਼ਨ ਦੀ ਜਿਹੜੀ ਆ ਗਲਤੀ ਆ। ਇਹ ਤਾਂ ਕਾਗਜ਼ਾਂ ਵਿੱਚ ਤਾਂ ਪਤਾ ਨਹੀਂ ਕਿੰਨੀ ਵਾਰੀ ਬਣਾ ਚੁੱਕੇ ਆ, ਲੇਕਿਨ ਬਣੀ ਇੱਕ ਵਾਰੀ ਵੀ ਨਹੀਂ ਹੈਗੀ। ਇੱਥੇ ਤਾਂ ਅ, ਅ, ਰੋਜ਼ ਇਹੀ ਅ, ਜਿਹੜਾ ਅ, ਰਹਿੰਦਾ ਅਤੇ ਇੱਥੇ ਜਿਹੜੀ ਆ ਲੋਕੀ ਗਾਲੋ ਗਾਲੀ ਹੁੰਦੇ ਆ ਸਵੇਰ ਤੋਂ ਸ਼ਾਮ ਤੱਕ। ਬਿਲਕੁਲ ਬਣਨੀ ਚਾਹੀਦੀ ਹੈ ਜੀ, ਇਹ ਸਾਰਾ ਕੁਛ ਹੋਣਾ ਚਾਹੀਦਾ ਅਤੇ ਇਹ ਪਾਰਕਿੰਗ ਦੀ ਪ੍ਰੋਬਲਮ ਵੀ ਹੱਲ ਹੋਣੀ ਚਾਹੀਦੀ ਹੈ। ਪਾਰਕਿੰਗ ਇੱਥੇ ਕਿੰਨੀ ਹੈਗੀ ਆ ਉਹਦਾ ਕੋਈ ਦੂਜਾ ਨਹੀਂ ਹੈਗਾ, ਲੇਕਿਨ ਇੱਥੇ ਸਾਰੇ ਲੋਕੀ ਇੱਥੇ ਬੜੇ ਤੰਗ ਹੋ ਰਹੇ ਆ, ਪਾਰਕਿੰਗ ਦੀ ਪ੍ਰੋਬਲਮ ਬਣ ਰਹੀ ਆ, ਸਾਰਿਆਂ ਕੋਲੋਂ ਪੈਸੇ ਜਿਹੜੇ ਡਬਲ ਲੈ ਰਹੇ ਆ। ਜਿਹੜਾ ਕਿੰਨੇ ਕੀ ਪਾ- ਕੋਈ ਲਿਸਟ ਨਹੀਂ ਲੱਗੀ ਪਾਰਕਿੰਗ ਦੀ ਵੀ ਕਿੰਨੀ ਕਿੰਨੀ ਕਾਰ ਦਾ ਰੇਟ ਆ, ਕੀ ਮੋਟਰਸਾਈਕਲ ਦਾ ਰੇਟ ਆ, ਕੀ ਸਾਈਕਲ ਦਾ ਰੇਟ ਆ। ਅਤੇ ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਵੀ ਇੱਥੇ ਪਾਰਕਿੰਗ ਜਿਹੜੀ ਆ ਕਿੰਨੇ ਕਿੰਨੀ ਹੈਗੀ ਆ, ਕਿਹੜੀ ਜਗ੍ਹਾ ਹੈਗੀ ਆ, ਇਹੀ ਨਹੀਂ ਡਿਕਲੇਅਰ। ਤੁਹਾਡੇ ਸੜਕ 'ਤੇ ਖੜ੍ਹੇ ਵਹੀਕਲ ਦੇ ਵੀ ਪੈਸੇ ਲੈ ਰਹੇ ਆ।
ਬਹੁਤ ਸਾਲਾਂ ਦੀ ਸਮੱਸਿਆ ਖੜ੍ਹੀ ਆ ਕਚਹਿਰੀ ਦਾ ਇੱਕ ਬੰਨੇ, ਜੇ ਲੋਕ ਆਲੇ ਦੁਆਲੇ ਦੇ ਵੀ ਪਰੇਸ਼ਾਨ ਆ ਵੀ ਇਹ ਜਲਦ ਤੋਂ ਜਲਦ ਕੰਮ ਹੋਣਾ ਚਾਹੀਦਾ ਆ। ਇਹ ਤਾਂ ਹੁਣ ਗੌਰਮੈਂਟਾਂ ਨੂੰ ਪਤਾ ਆ ਕੀ ਹੋਇਆ ਕੀ ਨਹੀਂ ਹੋਇਆ, ਪਰ ਇਹ ਬਹੁਤ ਸਾਲਾਂ ਦਾ ਇੱਦਾਂ ਦੇਖ ਰਿਹਾ ਮੈਂ ਤਾਂ। ਦੇਖੋ ਜੀ, ਪਬਲਿਕ ਪਲੇਸ ਆ, ਕਚਹਿਰੀ ਆ, ਇੱਥੇ ਹਜ਼ਾਰਾਂ ਲੋਕ ਆਉਂਦੇ ਆ। ਦੇਖੋ, ਜਦ ਸੜਕ ਮੇਨ ਹੀ ਨਹੀਂ ਬਣੀ ਉਹ ਤਾਂ ਲੋਕ ਕਿੱਥੇ ਆਊ ਜਾਊਗੇ, ਤੁਰੂ ਕਿੱਧਰ? ਮੀਂਹ ਪੈਂਦਾ ਤਾਂ ਗੋਡੇ ਗੋਡੇ ਪਾਣੀ ਖੜ੍ਹ ਜਾਂਦਾ ਆ।
ਬਸ ਇਹ ਸਰਕਾਰ ਨੂੰ ਇਸ ਮਸਲੇ ਤੇ ਤਵੱਜੋ ਦੇਣੀ ਚਾਹੀਦੀ ਆ, ਇਹ ਕੰਮ ਹੋਣਾ ਚਾਹੀਦਾ। ਪਾਰਕਿੰਗ ਦੀ ਜੀ ਫੁੱਲ ਸਮੱਸਿਆ ਹੈ, ਗੱਡੀ ਖੜ੍ਹੀ ਕਰਨ ਨੂੰ ਜਗ੍ਹਾ ਹੈ ਨਹੀਂ ਕਿਤੇ ਵੀ, ਠੀਕ ਨਹੀਂ। ਪਾਰਕਿੰਗ ਦੀ ਸਮੱਸਿਆ ਵੀ ਹੱਲ ਹੋਣੀ ਚਾਹੀਦੀ ਹੈ।
ਸੜਕ ਦਾ ਜੀ ਇਹ ਪਾਣੀ ਖੜ੍ਹ ਜਾਂਦਾ ਹੈ, ਸਾਨੂੰ ਔਖੀ ਹੁੰਦੀ ਆ। ਸਾਡਾ ਪੈਰਾਂ ਨੂੰ ਪਾਣੀ ਕਦੇ ਕੱਪੜੇ ਲਿਬੜ ਜਾਂਦੇ ਆ। ਅਸੀਂ ਵੀ ਠੇਕਾ ਲਿਆ ਸਾਈਕਲ ਸਟੈਂਡ ਦਾ, ਅਸੀਂ ਵੀ ਔਖੇ ਆ। ਇਹਦਾ ਵਿਕਾਸ ਕੀ ਕਰ ਦਿਓ ਬਸ, ਵਧੀਆ ਹੋ ਜਾਵੇ, ਲੰਘਣ ਨੂੰ ਠੀਕ ਹੋ ਜਾਵੇ, ਉੱਚੀ ਹੋ ਜਾਵੇ, ਇਹਦਾ ਪਾਣੀ ਬਾਹਰ ਕੱਢ ਦੇਵੇ। ਇੱਕ ਉਹਦਾ ਪੈਪ ਪੂਪ ਪਾ ਦੇਣ ਜਿਹੜਾ ਪਾਣੀ ਇਹਦੇ ਗਾਂਹ ਵੀ ਨਾ ਜਾਵੇ ਅਤੇ ਇਹਦੇ ਖੋਖਿਆਂ 'ਚ ਵੀ ਨਾ ਵੜੇ।
ਜਿਹੜਾ ਤੁਸੀਂ ਆਹ ਪਾਣੀ ਵਾਲਾ ਕਹਿ ਰਹੇ ਹੋ ਜੀ, ਇਹ ਵੀ ਅਸੀਂ ਉੱਚ ਅਧਿਕਾਰੀਆਂ ਨੂੰ ਧਿਆਨ 'ਚ ਲਿਆ ਦਾਂਗੇ ਅਤੇ ਪੀ ਡਬਲਯੂ ਡੀ ਨੂੰ ਲਿਖ ਦਾਂਗੇ ਵੀ ਸੜਕ ਬਣਾਈ ਜਾਵੇ ਜੀ।